ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਡਾਕਟਰ ਰੁਪਿੰਦਰ ਕੌਰ ਤੇ ਮੈਂ ਹੈਗੀ ਇੱਥੋਂ ਚੰਡੀਗੜ੍ਹ ਆਯੁਰਵੇਦ ਸੈਂਟਰ। ਅੱਜ ਸਾਡੇ ਨਾਲ ਇਹ ਪੇਸ਼ੈਂਟ ਨੇ, ਇਹਨਾਂ ਦਾ ਇੱਥੇ ਕੀ ਐਕਸਪੀਰੀਅੰਸ ਰਿਹਾ, ਆਈਏ ਜਾਣਦੇ ਹਾਂ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਹਾਡਾ ਨੇਮ ਕੀ ਹੈ?
ਮੇਰਾ ਨਾਮ ਗੁਰਮੀਤ ਕੌਰ ਹੈ ਜੀ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਮਲੇਰਕੋਟਲੇ ਤੋਂ।
ਤੁਹਾਨੂੰ ਪਹਿਲਾਂ ਕੀ ਦਿੱਕਤ ਸੀਗੀ ਤੇ ਇੱਥੋਂ ਆਉਣ ਤੋਂ ਬਾਅਦ ਤੁਹਾਨੂੰ ਕੀ ਕੀ ਫਰਕ ਨਜ਼ਰ ਆਇਆ?
ਮੈਨੂੰ ਰਾਜੇ ਅੱਜ ਤੋਂ 1.5 ਸਾਲ ਪਹਿਲਾਂ ਮੈਂ ਗੋਡਿਆਂ ਦਾ ਆਪਰੇਟ ਕਰਾਇਆ ਸੀਗਾ।
ਹਾਂਜੀ।
ਉਹਦਾ ਉਦੋਂ ਬਾਅਦ ਮੈਨੂੰ ਉਦੋਂ ਦੀ ਇਨਫੈਕਸ਼ਨ ਹੋ ਗਈ। ਮੈਂ ਬਹੁਤ 1.5 ਸਾਲ ਬਹੁਤ ਦਵਾਈ ਖਾਧੀ, ਸਾਰੇ ਫਿਰ ਲਈ, ਕਿਤੇ ਨਹੀਂ ਫਰਕ ਪਿਆ।
ਹਾਂਜੀ। ਹਾਂਜੀ।
ਉਦੋਂ ਬਾਅਦ ਸਾਨੂੰ ਕਰਨਵੀਰ, ਡਾਕਟਰ ਕਰਨਵੀਰ ਬਾਰੇ ਪਤਾ ਲੱਗਿਆ।
ਜੀ।
ਉਦੋਂ ਬਾਅਦ ਉਹਨਾਂ ਨੇ ਮੈਨੂੰ ਆਪਦੀ ਦਵਾਈ ਚਲਾਈ ਤੇ ਬਾਕੀ ਦਾ ਉਹਨਾਂ ਨੇ ਮੈਨੂੰ ਆਹ ਪੰਚਕਰਮਾ ਦਾ ਦੋ ਵਾਰੀ ਮੈਂ ਉਹ ਲੈਤਾ।
ਜੀ।
ਮੈਂ ਉਹ 3 ਮਹੀਨਿਆਂ ਦੇ ਵਿੱਚ ਦਵਾਈ ਖਾਧੀ, ਪਰ ਮੈਨੂੰ ਜਿਹੜੀ 80% ਮੈਂ ਬਿਲਕੁਲ ਠੀਕ ਹਾਂ।
ਹਾਂਜੀ। ਜੀ। ਹਾਂਜੀ।
ਮੈਂ ਤਾਂ ਇਹੀ ਸਲਾਹ ਦਿੰਦੀ ਹਾਂ ਸਾਰਿਆਂ ਨੂੰ ਵੀ ਆਯੁਰਵੈਦਿਕ ਤੁਸੀਂ ਆਵੋ ਤੇ ਇੱਥੇ ਤੁਸੀਂ ਸਲਾਹ ਲਵੋ, ਸਲਾਹ ਲਵ ਕੇ ਤੁਹਾਡਾ ਵਧੀਆ ਇਲਾਜ ਹੋਊਗਾ ਤੇ ਵਧੀਆ ਤੁਸੀਂ ਆਪਦੇ ਆਪ ਨੂੰ ਮਹਿਸੂਸ ਕਰੋਗੇ, ਠੀਕ ਮਹਿਸੂਸ ਕਰੋਗੇ।
ਹਾਂਜੀ। ਜੀ।
ਪਰ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਵੀ ਤੁਸੀਂ ਆਯੁਰਵੈਦਿਕ ਅਪਣਾਓ ਤੇ ਇਹਦੇ ਲਈ ਤੁਸੀਂ ਆਪਦੀ ਸਿਹਤ ਲਈ ਬਹੁਤ ਤੁਹਾਨੂੰ ਵਧੀਆ ਹੈਗਾ।
Thank you aunty ਜੀ। ਇਹ ਸੀ ਸਾਡੇ ਨਾਲ ਮਿਸਿਸ ਗੁਰਪ੍ਰੀਤ ਕੌਰ ਮਾਲੇਰਕੋਟਲਾ ਤੋਂ। ਇਹਨਾਂ ਨੂੰ ਇੱਕ ਡੇਢ ਸਾਲ ਪਹਿਲਾਂ ਇਹਨਾਂ ਦਾ ਗੋਡਿਆਂ ਦਾ ਆਪਰੇਸ਼ਨ ਹੋਇਆ ਸੀਗਾ। ਗੋਡਿਆਂ ਦਾ ਆਪਰੇਸ਼ਨ ਤੋਂ ਬਾਅਦ ਵੀ ਇਹਨਾਂ ਨੂੰ ਨੀ 'ਚ ਬਹੁਤ ਪੇਨ ਰਹਿੰਦਾ ਸੀਗਾ। ਇਹਨਾਂ ਨੇ 15 ਐਲੋਪੈਥੀ ਡਾਕਟਰ ਨੂੰ ਦਿਖਾਇਆ, ਬਹੁਤ ਸਾਰੀ ਮੈਡੀਸਿਨ ਖਾਧੀ, ਪਰ ਇਹਨਾਂ ਨੂੰ ਕੋਈ ਆਰਾਮ ਨਹੀਂ ਆਇਆ। ਇਹ ਹੁਣ ਆਪਣੇ ਕੋਲੇ ਚੰਡੀਗੜ੍ਹ ਆਯੁਰਵੇਦ ਸੈਂਟਰ ਹਸਪੀਟਲ 'ਚ ਆਏ ਨੇ। ਇਹਨਾਂ ਦੇ 3 ਮਹੀਨਿਆਂ ਦੀ ਦਵਾਈ ਤੋਂ ਬਾਅਦ 2 ਸੈਸ਼ਨ ਪੰਚਕਰਮਾ ਦੇ ਹੋਏ ਤੇ ਇਹ ਖੁਦ ਕਹਿ ਰਹੇ ਕਿ ਇਹਨਾਂ ਨੂੰ 80% ਆਰਾਮ ਹੈ।
ਫਿਰ ਵੀ ਰਾਜੇ ਮੈਨੂੰ ਇਹ ਵੀ ਕਹਿ ਤਾ ਸੀ, ਮੈਂ ਸਾਰੇ ਹੱਡੀਆਂ ਵਾਲਿਆਂ ਨੂੰ ਮੈਂ ਦਿਖਾਇਆ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਦੁਬਾਰੇ ਖੋਲ੍ਹਣੇ ਪੈਣਗੇ ਤੁਹਾਡੇ ਗੋਡੇ।
ਜੀ ਜੀ।
ਹਾਂ, ਪਰ ਮੈਨੂੰ ਜਦੋਂ ਇੱਥੇ ਹੀ ਮੈਨੂੰ ਮਤਲਬ ਮੇਰਾ ਸਹੀ ਇਲਾਜ ਹੋਇਆ।
ਤਾਂ ਤੁਸੀਂ ਵੀ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਗੋਡਿਆਂ ਦੇ ਦਰਦ ਦਾ ਤੁਹਾਨੂੰ ਡਾਕਟਰ ਨੇ ਆਪਰੇਸ਼ਨ ਦਾ ਕਹਿਤਾ, ਤਾਂ ਤੁਸੀਂ ਇੱਕ ਵਾਰ ਇੱਥੇ ਜ਼ਰੂਰ ਵਿਜ਼ਿਟ ਕਰੋ। Thank you.